ਸੋ ਬੱਸ ਸਾਨੂੰ ਮਿਲ ਗਈ ਆ, ਦਵਾਈ ਦਵਾਈ ਖਾ ਕੇ ਜੁਗਾੜ ਜਿਹਾ ਕਰ ਲਈਏ।
ਅੱਛਾ, ਉਤਰਨਾ ਹੀ ਸਰਹੰਦ ਹੀ ਤੇ ਉਤਰ ਹੀ ਗਏ ਆ ਪਟਿਆਲੇ।
ਕਹਿੰਦੇ ਆ ਨਾ ਮਹਾਰਾਜ ਜਾਨੀ ਜਾਨ ਨੇ, ਜੇ ਦੁਵਿਧਾ 'ਚ ਪਏ ਆ ਤੇ ਕੱਢਣ ਵਾਲੇ ਵੀ ਉਹੀ ਨੇ। 70 ਤੋਂ 80% ਲੋਕਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਜਾ ਕਿੱਥੇ ਰਹੇ ਹਾਂ। ਪੂਰੇ ਬਾਹਰ ਤੱਕ ਦਰਸ਼ਨੀ ਡਿਉਢੀ ਤੱਕ ਸੰਗਤ ਹੁੰਦੀ ਹੈ ਤੇ ਅੰਦਰ ਪ੍ਰਤਾਪ ਕਾਹਦਾ ਸੀ? ਬਾਣੀ ਦਾ। ਗੁਰਦੁਆਰਾ ਜੋਤੀ ਸਰੂਪ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮਾਰੀ ਆਏ। ਤੇ ਸਾਡੇ ਪੰਜਾਂ ਦੇ ਨਾ ਇੱਕ ਇੱਕ ਜੋੜਾ ਦੇ ਦਿੱਤਾ ਤੇ ਕਹਿੰਦੇ ਕਿ ਦੂਸਰਾ ਪੇਅਰ ਇਹਦਾ ਹੈਗਾ ਹੀ ਨਹੀਂ ਆ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅਸੀਂ ਵੀ ਠੀਕ ਆ, ਮਤਲਬ ਮਹਾਰਾਜ ਦੀ ਕਿਰਪਾ ਆ, ਤੁਰੇ ਫਿਰਨ ਦੇ, ਬਸ ਉੱਦਾਂ ਸਿਹਤਾਂ ਥੋੜ੍ਹੀਆਂ ਢਿੱਲੀਆਂ ਆ। ਤੇ ਅੱਜ ਅਸੀਂ ਚੱਲੇ ਹਾਂ ਫਤਹਿਗੜ ਸਾਹਿਬ। ਅੱਜ ਹੈ 25 ਤਰੀਕ, 25 ਦਸੰਬਰ 2023। ਤੇ ਸਾਡੀ ਜਿਹੜੀ ਬੈਟਰੀ ਵਾਲੀ ਗੱਡੀ ਆ, ਉਹਦੀ ਬ੍ਰੇਕ ਹੋ ਗਈ ਆ ਫੇਲ। ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਟ ਨਹੀਂ ਹੋ ਰਹੀ। ਫਿਰ ਅਸੀਂ ਮੋਟਰਸਾਈਕਲ ਕੱਢਿਆ ਤੇ ਉੱਤੇ ਸਾਨੂੰ ਪਾਪਾ ਛੱਡ ਕੇ ਆਏ ਬੱਸ ਸਟੈਂਡ। ਫਿਰ ਬੱਸ ਸਟੈਂਡ ਤੋਂ ਬਈ ਅਸੀਂ ਲੱਭੇ ਆਪਣਾ ਬੱਸ। ਸਾਡੇ ਜਾਣ ਤੋਂ ਮਤਲਬ ਜਸਟ 2 ਮਿੰਟ ਪਹਿਲਾਂ ਇੱਕ ਫਤਹਿਗੜ ਸਾਹਿਬ ਨੂੰ ਬੱਸ ਨਿਕਲ ਚੁੱਕੀ ਹੋਈ ਸੀ ਤੇ ਅਸੀਂ ਲੇਟ ਹੋ ਗਏ ਸੀ ਥੋੜ੍ਹਾ ਜਿਹਾ, ਸਿਹਤ ਨਾ ਠੀਕ ਹੋਣ ਕਰਕੇ। ਤੇ ਫਿਰ ਰਸਤੇ 'ਚ ਮੈਂ ਦਵਾਈ ਲੈਣੀ ਸੀ। ਤੇ ਇਹਨੇ ਮੰਤ ਉਸਤਾਦ ਜੀ ਤੇ ਭਾਜੀ, ਜਿਨ੍ਹਾਂ ਨੇ ਸਾਡੇ ਨਾਲ ਜਾਣਾ ਹੈ ਫਤਹਿਗੜ ਸਾਹਿਬ।
ਵਲੌਗ ਬਣਨ ਦਿਆ, ਵਲੌਗ।
ਇੱਥੋਂ ਹੁਣ ਅਸੀਂ ਬੱਸ ਦੀ ਵੇਟ ਕਰ ਰਹੇ ਹਾਂ, ਸਾਨੂੰ ਦੂਸਰੀ ਬੱਸ 'ਚ ਬੈਠਣ ਲਈ ਕਿਹਾ ਗਿਆ ਆ। ਤੇ ਬੱਸ ਹਜੇ ਲੱਗ ਰਹੀ ਆ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ। ਇੱਥੇ ਭਾਜੀ ਦੱਸ ਰਹੇ ਕਿ ਬੱਸ ਆਉਣ ਵਾਲੀ ਆ। ਸੋ ਬੱਸ ਸਾਨੂੰ ਮਿਲ ਗਈ ਆ ਤੇ ਅਸੀਂ ਮਤਲਬ ਤੁਰਨ ਤੋਂ ਪਹਿਲਾਂ ਥੋੜ੍ਹਾ ਦਵਾਈ ਦਵਾਈ ਖਾ ਕੇ ਜੁਗਾੜ ਜਿਹਾ ਕਰ ਲਈਏ, ਥੋੜ੍ਹਾ ਚਾਰਜ ਹੋ ਜਾਂਗੇ। ਸਫ਼ਰ ਇੱਥੋਂ ਅੰਮ੍ਰਿਤਸਰ ਤੋਂ ਫਤਹਿਗੜ ਸਾਹਿਬ ਦਾ ਕਾਫੀ ਲੰਬਾ ਪੈ ਜਾਂਦਾ ਤੇ ਇੰਨੀ ਦੇਰ ਬੈਠੇ ਰਹਿਣਾ ਵੀ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਆ। ਸੋ ਇੱਥੋਂ ਪਹਿਲਾਂ ਮੈਂ ਮੈਡੀਸਿਨ ਖਾਊਂਗੀ, ਫਿਰ ਚੱਲਾਂਗੇ ਅੱਗੇ। ਹਾਲੇ ਬੱਸ ਰੁਕੀ ਹੋਈ ਆ ਤੇ ਹੁਲਾਰੇ ਵੱਜਣ ਇਸ ਤੋਂ ਪਹਿਲਾਂ ਅਸੀਂ ਕਿਹਾ ਕਿ ਚਲੋ ਖਾ ਲਈਏ। ਤੇ ਉੱਥੇ ਵੀ ਹੈ ਨਾ, ਜੇ ਅਸੀਂ ਦੇਖੀਏ ਐਕਚੁਅਲ ਦੇ ਵਿੱਚ ਅੰਮ੍ਰਿਤਸਰ ਹੋ ਗਿਆ, ਫਤਹਿਗੜ ਸਾਹਿਬ, ਅੰਮ੍ਰਿਤਸਰ ਦੇ ਅਕੋਰਡਿੰਗ ਉੱਥੇ ਥੋੜ੍ਹੀ ਜ਼ਿਆਦਾ ਠੰਡ ਹੁੰਦੀ ਆ, ਕਿਉਂਕਿ ਉੱਥੇ ਹੁੰਦਾ ਹੈ ਠੰਡਾ ਬੁਰਜ। ਤੇ ਪਹਿਲੇ ਸਮੇਂ ਤੋਂ ਜਦੋਂ ਉਹਦੇ ਨਾਲ ਨਦੀ ਲੰਘਦੀ ਸੀ ਤੇ ਸੋਚ ਕੇ ਆਪਾਂ ਦੇਖੀਏ ਕਿ ਕਿੰਨੀ ਠੰਡੀ ਹਵਾ ਹੋਏਗੀ ਉੱਥੇ ਉਸ ਸਮੇਂ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਚੋਲੇ ਵੀ ਉਹਨਾਂ ਦੇ ਠੰਡ ਦੇ ਕਰਕੇ ਗਿੱਲੇ ਹੁੰਦੇ ਸੀ ਤੇ ਸਰਸਾ ਨਦੀ ਜਦੋਂ ਪਾਰ ਕਰਕੇ ਆਏ ਸੀ ਉਦੋਂ ਵੀ ਉਹ ਗਿੱਲੇ ਸੀ ਤੇ ਉੱਤੋਂ ਠੰਡੀਆਂ ਪੌਣਾਂ ਚੱਲਦੀਆਂ ਹੋਣਗੀਆਂ। ਤੇ ਉਦੋਂ ਹੈ ਨਾ ਅਸੀਂ ਥੋੜ੍ਹਾ ਜਿਹਾ ਜੇ ਪੁਰਾਣੇ ਸਮੇਂ 'ਚ ਝਾਤ ਮਾਰੀਏ ਤੇ ਕਿੰਨਾ ਮੁਸ਼ਕਿਲ ਸਮਾਂ ਹੋਏਗਾ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਵੀ ਇੰਨਾ ਕੁ ਵੱਡੀ ਕੁਰਬਾਨੀ ਦੇਣ ਤੋਂ ਬਾਅਦ 'ਚ ਵੀ ਇਹੀ ਕਿਹਾ ਕਿ ਜਿਹੜੇ ਮੇਰੇ ਪਿੱਛੇ ਬੱਚੇ ਆ ਨਾ, ਉਹ ਹੈਗੇ ਨੇ ਹਜੇ। ਸੋ 2:20 ਤੇ ਬੱਸ ਚੱਲ ਪਈ ਸੀ ਫਤਹਿਗੜ ਸਾਹਿਬ ਨੂੰ, ਤੇ ਬਟ ਅੱਗੇ ਜਾ ਕੇ ਕਾਫੀ ਧੱਕਾ ਜਿਹਾ ਹੋ ਗਿਆ। ਭਾਜੀ ਸੁੱਤੇ ਹੋਏ ਨੇ, ਨੀਂਦ ਪੂਰੀ ਕਰ ਰਹੇ ਨੇ।
ਅੱਛਾ, ਉਤਰਨਾ ਹੀ ਸਰਹੰਦ ਹੀ ਤੇ ਉਤਰ ਹੀ ਗਏ ਆ ਪਟਿਆਲੇ। ਸਰਹੰਦ ਸੰਗਤ ਸਾਡੀ ਵਜ੍ਹਾ ਨਾਲ ਨਹੀਂ, ਮੈਂ ਤੁਹਾਨੂੰ ਕਿਹਾ ਸੀ ਭਾਜੀ ਤੁਸੀਂ ਕੰਬਲੀ ਮਾਰ ਕੇ ਪਏ, ਇੱਕ ਵਾਰੀ ਉੱਠ ਕੇ ਵੇਖ ਲਓ, ਮੈਂ ਕਿਹੜਾ ਇੱਧਰ ਆਈ ਆ। ਜਗਾਵਾਂ ਜਗਾਵਾਂ ਦਾ ਤਾਂ ਮੈਨੂੰ ਉਦਾਂ ਨਹੀਂ ਪਤਾ।
ਚਲੋ ਮੁੱਕਦੀ ਗੱਲ, ਤੁਹਾਨੂੰ ਬੱਸ ਸਟੈਂਡ ਵੇਖਣ ਨੂੰ ਮਿਲ ਗਿਆ ਏਡਾ ਵਧੀਆ।
ਆਹੋ, ਪਟਿਆਲੇ ਵਾਲਾ ਬੱਸ ਸਟੈਂਡ ਵੇਖਣਾ ਸੀ, ਤਾਂ ਹੀ ਆਪਾਂ ਇੱਥੇ ਉਤਰ ਗਏ ਆ।
ਹੁਣ ਜੇ ਉਤਰ ਗਏ ਤੇ ਜੇ ਵਾਸ਼ਰੂਮ ਹੋਣਾ ਖੁੱਲਾ।
ਓਏ ਕੋਈ ਵੀ ਨਹੀਂ, ਸਾਰਾ ਖਾਲੀ ਖਾਲੀ, ਸਿਰਫ ਆਪਾਂ ਹੀ, ਬੱਸਾਂ ਹੀ ਬੱਸਾਂ, ਅੱਗੇ ਵੀ ਸਾਰਾ ਖਾਲੀ।
ਐਡੀ ਮਾੜੀ ਹੋ ਗਈ ਆ।
ਇੰਨੀ ਮਾੜੀ। ਟਾਈਮ ਹੋਇਆ 9:30 ਵਜੇ ਦੇ ਲਾਗੇ, 2 ਵਜੇ ਦੇ ਘਰੋਂ ਤੁਰੇ ਆ।
ਹਾਂ, ਤੇ ਪਾਣੀ ਦਾ ਘੁੱਟ ਇੱਕ ਨਹੀਂ ਮਿਲਿਆ।
ਤੇ ਉੱਥੇ ਸੰਗਤ, ਸਹੀ ਗੱਲ ਜੀ, ਉੱਥੇ ਸੰਗਤ ਜ਼ਿਆਦਾ ਹੋਣ ਕਰਕੇ ਬੱਸ ਸਟੈਂਡ ਵਿੱਚ ਨਹੀਂ ਲੈ ਕੇ ਗਏ, ਕਿਤੇ ਬਾਹਰ ਇਹਨਾਂ ਨੇ ਕਿਹਾ ਹੋਣਾ ਵਾ, ਬਟ ਬਾਹਰ ਗਿਆ ਸੀ, ਅੰਦਰ ਨਹੀਂ ਗਿਆ ਸੀ, ਇਹਨੇ ਸਰਹੰਦ ਦਾ ਨਾਮ ਨਹੀਂ ਲਿਆ ਸੀ।
ਆ ਸਾਨੂੰ ਤੇ ਅਸੀਂ ਬੱਸ ਤੇ ਜਾਂਦੇ ਰਹੇ, ਉੱਤਰ ਰਹੇ ਆ।
ਬਸ ਇੰਨਾ ਕਹਿੰਦਾ ਉੱਤਰ ਜੋ, ਉੱਤਰ ਜੋ, ਭੀੜ ਵਾ। ਹੁਣ ਸਮਝ ਆਇਆ ਕਿਉਂ ਕਿਹਾ ਸੀ।
ਏਦਾਂ ਬੱਸ ਤੇ ਅਸੀਂ ਕਦੀ ਆਏ ਹੀ ਨਹੀਂ ਆ। ਤੇ ਮੈਂ ਤਾਂ ਡਿੱਕਣ ਡਈ ਆ ਕਿ ਕਦੋਂ ਆਂਦਾ, ਕਦੋਂ ਆਉਂਦਾ।
ਮੈਂ ਤਾਂ ਸਟਰੀਕ ਤੇ ਨਾ ਲੋਕੇਸ਼ਨ ਲਾਈ ਸੀ, ਮੈਂ ਇਹਨਾਂ ਨੂੰ ਕਿਹਾ ਦੇਖ ਲਓ ਆਪਾਂ ਪਟਿਆਲੇ ਜਾਣ ਦੇ, ਕਹਿੰਦੇ ਨਹੀਂ ਪਟਿਆਲੇ ਥਾਣੀ ਜਾਣਾ ਹੋਣਾ। ਡਰਾਈਵਰ ਨੂੰ ਕੀ ਕੰਡਕਟਰ ਨੂੰ ਗਾਲਾਂ ਕੱਢਣ ਦੇ।
ਤੂੰ ਭਲਾ ਚੈੱਕ ਕਰਿਓ ਹੁਣ ਆਇਆ ਆਪਣੇ ਉੱਤੋਂ।
ਹਾਂਜੀ,
ਇੱਥੋਂ ਚੈੱਕ ਕਰਿਓ ਭਲਾ ਕਿੰਨਾ ਡਿਸਟੈਂਸ ਆ ਫਤਿਹਗੜ੍ਹ ਸਾਹਿਬ ਦਾ।
ਡਿਸਟੈਂਸ ਵੈਸੇ ਥੋੜਾ ਹੀ ਜੇ, ਪਿੱਛੇ ਪਟਿਆਲਾ ਜਦੋਂ ਮੈਂ ਤੁਹਾਨੂੰ ਕਿਹਾ ਸੀ ਨਾ 10 20 ਕੁ ਮਿੰਟ ਦਾ ਹੋਊਗਾ ਜਦੋਂ ਆਪਾਂ ਉਧਰੋਂ ਬੱਸ ਤੋਂ ਆਏ ਆ।
ਵੇਖੋ ਤੇ ਸਹੀ ਇੱਕ ਮਿੰਟ।
ਇਸ ਤੋਂ ਉਪਰੰਤ ਅਸੀਂ ਬੱਸ ਸਟੈਂਡ ਤੋਂ ਬਾਹਰ ਆ ਕੇ ਆਟੋ ਵਾਲੇ ਨੂੰ ਪੁੱਛਿਆ ਤੇ ਉਹ ਕਹਿ ਰਿਹਾ ਕਿ ਬਈ ਮੈਂ ਲਊਂਗਾ 1000 ਰੁਪਈਆ ਫਤਹਿਗੜ ਸਾਹਿਬ ਛੱਡਣ ਦਾ। ਫਿਰ ਅਸੀਂ ਕਿਹਾ ਕਿ ਜੀ ਨਹੀਂ ਜੀ, ਧੰਨਵਾਦ ਆ ਬਹੁਤ ਬਹੁਤ, ਤੇ ਅਸੀਂ ਕਿਸੇ ਹੋਰ ਜੁਗਾੜ ਵੱਲ ਹੋਏ ਫਿਰ।
ਹੋਰ ਨਹੀਂ ਕੁਛ ਤੇ ਪਟਿਆਲੇ ਦਾ ਕੀ ਕਹਿੰਦੇ ਬੱਸ ਸਟੈਂਡ ਹੀ ਵੇਖ ਲਓ, ਸਾਡੇ ਨਾਲ ਤੇ ਜਿਹੜਾ ਧੱਕਾ ਹੋਣਾ ਸੀ ਉਹ ਹੋ ਗਿਆ।
ਕਹਿੰਦੇ ਆ ਨਾ ਮਹਾਰਾਜ ਜਾਨੀ ਜਾਨ ਨੇ, ਜੇ ਦੁਵਿਧਾ 'ਚ ਪਏ ਆ ਤੇ ਕੱਢਣ ਵਾਲੇ ਵੀ ਉਹੀ ਨੇ। ਤੇ ਸਾਨੂੰ ਰਸਤੇ 'ਚ ਬਾਹਰ ਨਿਕਲਦੇ ਮਿਲ ਗਈ ਟਰਾਲੀ। ਗੱਲ ਸਾਰੀ ਵਿਸ਼ਵਾਸ ਦੀ ਤੇ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਹੁੰਦੀ ਕਿ ਅਸੀਂ ਕਿਵੇਂ ਹੈਂਡਲ ਕਰ ਰਹੇ ਹਾਂ। ਫਿਰ ਤੁਸੀਂ ਕਦੇ ਵੀ ਉਦਾਸ ਨਹੀਂ ਹੋਵੋਗੇ ਜਦੋਂ ਇਹ ਚੀਜ਼ ਨੂੰ ਸਮਝ ਜਾਓਗੇ।
ਤੁਹਾਨੂੰ ਅੱਜ ਆ ਵੀ ਪਤਾ ਲੱਗ ਗਿਆ ਕਿ ਤੁਹਾਨੂੰ ਸੋਹਣਾ ਨਹੀਂ ਚਾਹੀਦਾ ਰਸਤੇ ਦੇ ਵਿੱਚ।
ਇਹ ਫਾਈਟਾਂ ਫਿਰ ਆਹੋ, ਇਹ ਤਾਂ ਸਹੀ ਗੱਲ ਆ।
ਅੱਗੇ ਤੋਂ ਅੱਖਾਂ ਏਦਾਂ ਖੋਲ ਗਏ ਤਾਂ
ਤਿੰਨ ਵਾਰ ਉਠਾਇਆ ਸੀ ਮੈਂ ਤੁਹਾਨੂੰ।
ਹੁਣ ਇੱਕ ਹੋਰ ਮੈਂ ਚੀਜ਼ ਦੀ ਬੇਨਤੀ ਸਮਝ ਲਓ, ਜਿਵੇਂ ਕਾਫੀ ਸੰਗਤ ਦੇਖੋ ਆਪਣੇ ਵੱਲੋਂ ਹੈ ਨਾ ਸ਼ਹਾਦਤਾਂ ਨੂੰ ਪ੍ਰਣਾਮ ਕਰਨ ਜਾਂਦੇ ਨੇ ਤੇ ਨਤਮਸਤਕ ਹੋਣ ਜਾਂਦੇ ਆ, ਬਟ ਨਾ ਮੈਂ ਖੁਦ ਇਹ ਚੀਜ਼ ਦੇਖੀ ਹੈ 70 ਤੋਂ 80% ਲੋਕਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਜਾ ਕਿੱਥੇ ਰਹੇ ਹਾਂ ਤੇ ਜਿਸ ਸਥਾਨ 'ਤੇ ਜਾ ਰਹੇ ਹਾਂ ਉਹਦਾ ਇਤਿਹਾਸ ਕੀ ਆ। ਤੇ ਹੁਣ ਕੁਛ ਜਣੇ ਕੀ ਕਰਦੇ ਆ, ਮਜ਼ਾਕ 'ਚ ਇਸ ਚੀਜ਼ ਨੂੰ ਲੈਂਦੇ ਆ। ਜਿਵੇਂ ਹੁਣ ਕੁਛ ਕਟਿੰਗ ਵਾਲੇ ਬੰਦਿਆਂ ਦੀ ਮੈਂ ਗੱਲ ਕਰੂੰਗੀ, ਜਿਨ੍ਹਾਂ ਨੇ ਹੈ ਨਾ ਉੱਦਾਂ ਪਰਨੇ ਬੰਨੇ ਹੁੰਦੇ ਆ, ਜੈਕਾਰੇ ਲਾ ਕੇ ਜਾਂਦੇ ਆ ਕਿ ਮਤਲਬ ਹੁੱਲੜਬਾਜ਼ੀ ਦੇ ਵਿੱਚ ਜੈਕਾਰੇ ਲਾਉਂਦੇ ਜਾਂਦੇ ਆ।
ਫਿਰ ਜਿੱਥੇ ਲੰਗਰ ਲੱਗਾ ਸੀ ਤੇ ਜਿਹੜੇ ਆ ਟਰੈਕਟਰ ਵਾਲੇ ਸੀ, ਫਿਰ ਉਹਨਾਂ ਨੇ ਉੱਥੇ ਰੋਕ ਲਿੱਤਾ। ਸਾਡੇ ਨਾਲ ਟਰੈਕਟਰ ਦੇ ਵਿੱਚ ਕੁਛ ਉਹਨਾਂ ਦੇ ਆਪਣੇ ਵੀ ਬੰਦੇ ਸੀ। ਤੇ ਫਿਰ ਅਸੀਂ ਇੱਥੇ ਛਕਿਆ ਦਾਲ ਤੇ ਫੁਲਕਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਬੇਅੰਤ ਬੇਅੰਤ ਸ਼ੁਕਰਾਨਾ ਆ ਕਿ ਉਹਨਾਂ ਨੇ ਪ੍ਰਸ਼ਾਦਾ ਦਵਾਇਆ, ਕਿਉਂਕਿ ਅਸੀਂ ਸਵੇਰ ਦੇ ਨਿਕਲੇ ਸੀ ਹੈ ਨਾ, ਮੈਡੀਸਿਨ ਵਗੈਰਾ ਵੀ ਲਈ ਸੀ ਤੇ ਸਵੇਰੇ ਵੀ ਕੁਛ ਖਾਧਾ ਨਹੀਂ ਠੀਕ ਨਾ ਹੋਣ ਕਰਕੇ। ਫਿਰ ਇੱਥੇ ਜਿਹੜਾ ਇੱਕ ਦੋ ਪ੍ਰਸ਼ਾਦਾ ਛਕਿਆ ਸੀ ਉਹੀ ਛਕਿਆ। ਫਿਰ ਇਸ ਤੋਂ ਬਾਅਦ 'ਚੋਂ ਟਰਾਲੀ ਸਾਡੀ ਚੱਲ ਪਈ ਸੀ। ਅਸੀਂ ਮਤਲਬ 2 ਵਜੇ ਦੇ ਨਿਕਲੇ ਸੀ ਘਰੋਂ ਤੇ ਅਸੀਂ 1 ਵਜੇ ਦੇ ਕਰੀਬ, 1-1:30 ਵਜੇ ਦੇ ਕਰੀਬ ਫਤਹਿਗੜ ਸਾਹਿਬ ਪਹੁੰਚੇ, ਕਿਉਂਕਿ ਪਟਿਆਲੇ ਤੋਂ ਫਤਹਿਗੜ ਸਾਹਿਬ ਕਾਫੀ ਦੂਰ ਪੈ ਜਾਂਦਾ ਹੈਗਾ ਆ ਇਹ।
ਇਸ ਸਮੇਂ ਬਹੁਤ ਹੀ ਜ਼ਿਆਦਾ ਧੁੰਦ ਪੈ ਰਹੀ ਸੀ ਅਤੇ ਬਾਹਰ ਬਹੁਤ ਹੀ ਜ਼ਿਆਦਾ ਹਨੇਰਾ ਸੀ ਕਿ ਕੁਛ ਦਿਖ ਵੀ ਨਹੀਂ ਰਿਹਾ ਸੀ।
ਇਹ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ।
ਤੇ ਇੱਥੋਂ ਹੁਣ ਬਾਅਦ ਚੋਂ ਸਾਨੂੰ ਉੱਥੇ ਚੌਂਕ ਦੇ ਵਿੱਚ ਉਤਾਰ ਦਿੱਤਾ ਗਿਆ। ਫਿਰ ਅਸੀਂ ਤੁਰ ਕੇ ਚਾਲੇ ਪਾਏ ਨੇ ਇੱਥੋਂ, ਬਾਕੀ ਸਾਰਾ ਤੁਰ ਕੇ ਅਸੀਂ ਫਤਿਹਗੜ੍ਹ ਸਾਹਿਬ ਲਾਗੇ ਗਏ ਸੀ।
ਸਾਡੀ ਰਿਹਾਇਸ਼ ਵੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ, ਮਤਲਬ ਇੱਕ ਗਲੀ ਸੀ, ਉੱਥੇ ਲੱਗ ਗਈ ਸੀ।
ਤੁਸੀਂ ਦੇਖ ਸਕਦੇ ਹੋ ਸਮਾਂ ਸੀ 1 ਵਜੇ ਦੇ ਕਰੀਬ ਤੇ ਸੰਗਤ ਬੇਅੰਤ ਸੀ ਇੱਥੇ। ਤੇ ਮਹਾਰਾਜ ਜੀ ਦੀ ਕਿਰਪਾ ਸਦਕਾ ਅਸੀਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ। ਥੋੜ੍ਹੀ ਜਿਹੀ ਖੱਜਲ ਖੁਆਰੀ ਹੋਈ, ਪਰ ਜੋ ਹੁੰਦਾ ਆ ਚੰਗੇ ਲਈ ਹੁੰਦਾ ਆ। ਸ਼ੁਕਰ ਹੈ ਮਹਾਰਾਜ ਜੀ ਦਾ ਕਿ ਉਹਨਾਂ ਨੇ ਹੁਕਮ ਕੀਤਾ, ਉਹਨਾਂ ਨੇ ਤਰਸ ਕੀਤਾ ਕਿ ਅਸੀਂ ਇਸ ਅਸਥਾਨ 'ਤੇ ਹਾਜ਼ਰੀ ਭਰ ਸਕੀਏ ਅਤੇ ਇਸ ਅਸਥਾਨ 'ਤੇ ਘਰੋਂ ਚਾਲੇ ਪਾ ਕੇ ਆ ਸਕੀਏ। ਤੇ ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖਣ। ਸੋ ਭਾਜੀ ਸੀ, ਮੰਮਾ ਸੀ, ਮੰਤ ਸੀ, ਮੈਂ ਸੀ, ਅਸੀਂ ਚਾਰ ਜਣੇ ਗਏ ਸੀ। ਤੇ ਇੱਥੇ ਅਸੀਂ ਵੇਟ ਕਰ ਰਹੇ ਹਾਂ ਜੀ ਬਾਗੀ ਸਿੰਘ ਦਾ, ਜੋ ਕਿ ਫਤਿਹਗੜ੍ਹ ਸਾਹਿਬ ਨੇ, ਜਿਨ੍ਹਾਂ ਨੇ ਸੇਵਾ ਲਈ ਸੀ, ਕਹਿ ਲਓ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਲਾਈ ਸੀ ਕਿ ਸਾਡੀ ਰਿਹਾਇਸ਼, ਮਤਲਬ 3 ਸਾਲ ਹੋ ਗਏ ਮੈਨੂੰ ਕੰਟੀਨਿਊਸਲੀ ਜਾਂਦੇ, ਤੇ ਸਾਡੀ ਰਿਹਾਇਸ਼ ਉਹੀ ਕਰਵਾ ਰਹੇ ਨੇ। ਆਪਣੇ ਬੈਗ 'ਤੇ ਸਮਾਨ ਰੱਖਣ ਤੋਂ ਬਾਅਦ ਚੋਂ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਵਿੱਚ। ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਦਾ ਇਤਿਹਾਸ ਕੀ ਹੈ। ਇਸ ਅਸਥਾਨ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਲਾਲ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਜਿਉਂਦਾ ਨੀਹਾਂ ਦੇ ਵਿੱਚ ਚਿਣਵਾਇਆ ਗਿਆ। ਸ਼ੇਰ ਖਾਨ ਨੇ ਵਜ਼ੀਰ ਖਾਨ ਨੂੰ ਬਹੁਤ ਵਾਰ ਕਿਹਾ ਕਿ ਇਸਲਾਮ ਬੱਚਿਆਂ ਦੀ ਜਾਨ ਲੈਣ ਵਾਸਤੇ ਇਜਾਜ਼ਤ ਨਹੀਂ ਦਿੰਦਾ, ਪਰ ਵਜ਼ੀਰ ਖਾਨ ਦੇ ਉੱਤੇ ਭੂਤ ਸਵਾਰ ਸੀ ਬਦਲਾ ਲੈਣ ਦਾ, ਤੇ ਉਸ ਨੂੰ ਬੜਾ ਭੜਕਾਇਆ ਗਿਆ ਤੇ ਉਸਨੇ ਭੜਕਾਅ ਦੇ ਵਿੱਚ ਆ ਕੇ ਹੀ ਬੱਚਿਆਂ ਨੂੰ ਇਹ ਆਦੇਸ਼ ਦੇ ਦਿੱਤਾ ਕਿ ਬੱਚਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਵੇ। ਤੇ ਨੀਚੇ ਭੋਰਾ ਸਾਹਿਬ ਹੈਗਾ ਵਾ, ਜਿੱਥੇ ਉਹ ਸਥਾਨ ਬਣਿਆ ਹੋਇਆ ਹੈ। ਕੀਰਤਨ ਦਰਬਾਰ ਦੀ ਸਮਾਪਤੀ ਹੋ ਚੁੱਕੀ ਹੈ ਤੇ ਅੰਮ੍ਰਿਤ ਵੇਲੇ ਦਾ ਸਮਾਂ ਆ, ਤਕਰੀਬਨ 3 ਵਜੇ ਦੇ ਕਰੀਬ ਸਮਾਂ ਹੋਇਆ। ਤੇ ਤੁਸੀਂ ਸੰਗਤ ਦੇਖ ਸਕਦੇ ਆ ਕਿ ਇਹ ਸਾਰੀ ਸੰਗਤ ਨੇ ਹਜੇ ਅੰਦਰ ਜਾ ਕੇ ਦਰਸ਼ਨ ਕਰਨੇ ਨੇ। ਪੂਰੇ ਬਾਹਰ ਤੱਕ ਦਰਸ਼ਨੀ ਡਿਉਢੀ ਤੱਕ ਸੰਗਤ ਹੁੰਦੀ ਆ। ਤੇ ਇਸ ਵਾਰ ਪਿਛਲੇ ਸਮਿਆਂ ਨਾਲੋਂ, ਪਿਛਲੇ ਸਾਲਾਂ ਨਾਲੋਂ ਕਿਤੇ ਦੁੱਗਣੀ ਤਿੱਗਣੀ ਸੰਗਤ ਇੱਥੇ ਆਈ ਸੀ ਫਤਿਹਗੜ੍ਹ ਸਾਹਿਬ। ਤੁਸੀਂ ਧੁੰਦ ਦੇ ਵਿੱਚ ਦੇਖ ਸਕਦੇ ਆ ਗੁਰਦੁਆਰਾ ਸਾਹਿਬ ਪਿੱਛੇ, ਤੇ ਹੁਣ ਵੀ ਧੁੰਦ ਪੂਰੀ ਆ ਤੇ 3:30 ਵਜੇ ਦੇ ਕਰੀਬ ਸਮਾਂ ਹੈਗਾ ਆ। ਤੇ ਠੰਡ ਵੀ ਹੈਗੀ ਸੀ, ਬਟ ਠੰਡ ਇੰਨੀ ਮਹਿਸੂਸ ਨਹੀਂ ਹੁੰਦੀ ਜਦੋਂ ਇਹ ਗੱਲ ਸੋਚਿਆ ਜਾਵੇ ਛੋਟੇ ਸਾਹਿਬਜ਼ਾਦਿਆਂ ਬਾਰੇ। ਜਦੋਂ ਅਸੀਂ ਉਹ ਚੀਜ਼ ਨੂੰ ਫੀਲ ਕਰਦੇ ਹਾਂ ਨਾ, ਤੇ ਫਿਰ ਸਾਨੂੰ ਕੋਈ ਵੀ ਚੀਜ਼ ਇੰਨੀ ਜ਼ਿਆਦਾ ਮਹਿਸੂਸ ਨਹੀਂ ਹੁੰਦੀ ਜਿੰਨੀ ਉਹ ਹੋਣੀ ਚਾਹੀਦੀ। ਇੱਧਰੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਹਾਂ ਤੇ ਸਾਨੂੰ ਭੁੱਖ ਲੱਗੀ ਸੀ, ਕਿਉਂਕਿ ਅਸੀਂ ਰਸਤੇ 'ਚ ਸਿਰਫ ਇੱਕ ਦੋ ਪ੍ਰਸ਼ਾਦਾ ਉਹੀ ਛਕਿਆ ਸੀ। ਤੇ ਅਸੀਂ ਜਸਟ ਦੇਖ ਰਹੇ ਸੀ ਕਿ ਸਾਨੂੰ ਰਸਤੇ ਦੇ ਵਿੱਚ ਕੋਈ ਲੰਗਰ ਹਾਲ ਮਿਲ ਜੇ, ਤੇ ਬਟ ਦੂਰ ਦੂਰ ਤੱਕ ਸਾਨੂੰ ਕੁਛ ਵੀ ਨਹੀਂ ਮਿਲਿਆ, ਕਿਉਂਕਿ ਸਮਾਂ ਇੰਨਾ ਕੁ ਹੋਇਆ ਸੀ ਕਿ ਉਦੋਂ ਕੋਈ ਲੰਗਰ ਹਾਲ ਨਹੀਂ ਖੁੱਲ੍ਹਿਆ ਸੀ।
ਉਹ ਜੀ ਸਮਾਂ ਹੋ ਗਿਆ ਵਾ 3:30 ਦੇ ਕਰੀਬ।
3:30 ਨਹੀਂ ਹੋਇਆ ਜੇ, 3:23 ਹੋਏ ਆ।
ਚਾਹ ਧੁੰਦ ਵੇਖੋ ਪਿੱਛੇ, ਗੱਲਾਂ ਤੇ ਐ ਜਿਵੇਂ ਹੁੰਦੀਆਂ ਸੀ ਤੇ ਹੱਥ ਤੇ ਪੂਰੇ ਠੰਡ ਚ ਠੰਡੀ ਠੰਡੀ ਕੋਲਡ ਡਰਿੰਕ ਪੀਂਦੇ।
ਇੰਨੀ ਠੰਡ ਚ ਅਸੀਂ ਸਪਰਾਈਟ ਪੀ ਰਹੇ ਆ।
ਐਕਚੁਅਲੀ ਨਾ ਅਸੀਂ ਜਦੋਂ ਮਤਲਬ ਸਮਾਗਮ ਖਤਮ ਹੋਇਆ ਨਾ, ਖਾਣੇ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਭਟਕੇ, ਲੇਕਿਨ ਸਾਨੂੰ ਕੁਛ ਨਹੀਂ ਮਿਲਿਆ।
ਇੱਧਰ ਉੱਧਰ ਨਹੀਂ, ਬਾਜ਼ਾਰ ਵੱਲ, ਮੇਰੇ ਵੱਲ ਨੂੰ ਨਹੀਂ।
ਇੱਧਰ ਉੱਧਰ ਮਤਲਬ ਉੱਧਰ ਭਟਕੇ।
ਤੇ ਇੱਕ ਤੇ ਨਾ ਖੰਘ, ਸਾਨੂੰ ਕੁਛ ਨਹੀਂ ਮਿਲਿਆ, ਅਸੀਂ ਆਸਰਾ ਕਰਨਾ ਸੀ ਇਸ ਕਰਕੇ। ਅੱਜ ਹੈਗੀ ਸੀ 25 ਦਸੰਬਰ ਨੂੰ ਆਪਾਂ ਆਏ ਸੀ, ਆਉਂਦੇ ਆਉਂਦਿਆਂ ਨੂੰ 26 ਹੋ ਗਈ। ਮਤਲਬ ਅਸੀਂ ਤੁਰੇ 2 ਵਜੇ ਦੇ ਸੀ ਤੇ ਇੱਥੇ ਪਹੁੰਚੇ ਅਸੀਂ 1 ਵਜੇ।
ਪਹੁੰਚੇ ਫੇਰ 1 ਵਜੇ ਹੀ।
ਹਾਂ, ਧੱਕਾ ਹੀ ਹੋਇਆ। ਓਏ ਰੋਸ਼ਨੀ ਪੁੱਠੀ ਹੋ ਗਈ ਰੋਸ਼ਨੀ।
2 ਵਜੇ 1 ਵਜੇ ਆਪਾਂ ਇਸ ਹਿਸਾਬ ਨਾਲ 11 ਘੰਟਿਆਂ 'ਚ ਪਹੁੰਚੇ।
ਹਾਂ, ਬਹੁਤ ਹੀ ਜ਼ਿਆਦਾ ਲੰਬਾ। ਇੱਕ ਤੇ ਪਹਿਲਾਂ ਬੱਸ ਬੜੀ ਰੁਕ ਰੁਕ ਕੇ ਆਈ ਸੀ ਤੇ ਉਹਦੇ ਕਰਕੇ ਕਾਫੀ ਲੇਟ ਹੋਏ।
ਬੜਾ ਬੇਵਕੂਫ ਬਣਿਆ ਤੂੰ।
ਇੱਧਰ ਵੇਖੋ, ਕੁਛ ਵੇਖਦਾ ਸਾਹਮਣੇ ਨਾ। ਚਲੋ ਜੀ, ਘਰ ਆ ਗਿਆ ਜਿੱਥੇ ਅਸੀਂ ਰੁਕੇ ਹਾਂ। ਤੇ ਕਿੱਥੇ ਗਿਆ ਘਰ? ਇੰਨੀ ਧੁੰਦ 'ਚ ਕੁਛ ਵੇਖਣ ਨਹੀਂ ਦਿਆ। ਵਾਹਿਗੁਰੂ ਜੀ। ਮਿਲਦੇ ਹਾਂ ਜੀ ਸਵੇਰੇ, ਦਰਸ਼ਨ ਮੇਲੇ ਕਰਾਂਗੇ, ਨਾਲੇ ਤੁਹਾਨੂੰ ਵੀ ਕਰਾਵਾਂਗੇ। ਹੁਣ ਅਸੀਂ ਗਏ ਸੀ ਸਿਰਫ ਅੱਜ ਦੀਵਾਨ 'ਚ।
ਹੁਣ ਸੰਗਤ ਜੀ, ਸਾਡਾ ਫਤਿਹਗੜ੍ਹ ਸਾਹਿਬ ਹੈ ਦੂਸਰਾ ਦਿਨ ਤੇ ਅਸੀਂ ਪਹਿਲਾਂ ਚੱਲੇ ਹਾਂ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਉਹਨਾਂ ਨੇ ਛੋਟੇ ਲਾਲਾ ਨੂੰ ਦੁੱਧ ਪਿਆਇਆ ਸੀ ਤੇ ਜੋ ਕਿ ਫਾਟਕ ਤੋਂ ਪਾਰ ਆ ਤੇ ਬੇਅੰਤ ਸੰਗਤ ਇੱਥੇ ਹੈਗੀ ਆ। ਤੇ ਇਹ ਸਾਡੀ ਫੌਜ ਵੀ ਆ ਚੁੱਕੀ ਹੈ। ਫੌਜ ਨੂੰ ਤਾਂ ਤੁਸੀਂ ਮਿਲ ਲਿਆ, ਹੁਣ ਮਿਲੋ ਇਸ ਦੀ ਢਾਲ ਦੇ ਨਾਲ, ਜੋ ਕਿ ਬਹੁਤ ਹੀ ਜੰਗੀ ਆ ਤੇ ਭਾਜੀ ਨੇ ਬੜੇ ਹੀ ਚਾਅ ਦੇ ਨਾਲ ਨਵੀਂ ਨਵੀਂ ਇਹਦੇ ਵਾਸਤੇ ਲੈ ਕੇ ਆਏ ਨੇ।
ਦੇਖੋ, ਜੇ ਅਸੀਂ ਪਹਿਲੇ ਸਮੇਂ ਦੀ ਹੁਣ ਗੱਲ ਕਰੀਏ ਨਾ, ਤੇ ਪੰਜਾਬ ਦੇ ਵਿੱਚ ਇੰਨਾ ਖੌਫ ਤੇ ਇੰਨਾ ਡਰ ਹੁੰਦਾ ਸੀ ਨਾ ਕਿ ਕੋਈ ਛੋਟੇ ਸਾਹਿਬਜ਼ਾਦੇ ਦੇ ਲਾਗੇ ਤੱਕ ਨਹੀਂ ਗਿਆ ਸੀ।
ਤੇ ਇਹ ਸਾਡਾ ਯੋਧਾ ਹੁਣ ਜੈਕਾਰੇ ਲਗਾ ਰਿਹਾ ਹੱਥ ਖੜੇ ਕਰਕੇ। ਠੰਡੇ ਬੁਰਜ ਵਿੱਚ ਕੈਦ ਜਗਤ ਮਾਤਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਮੋਤੀ ਰਾਮ ਜੀ ਦੁੱਧ ਪਿਲਾਉਂਦੇ ਹੋਏ ਇਹਨਾਂ ਨੇ ਇੱਕ ਫੋਟੋ ਦੇ ਜ਼ਰੀਏ ਦਰਸਾਇਆ ਹੈ। ਇਸ ਗੁਰਦੁਆਰਾ ਸਾਹਿਬ ਵੀ ਬੇਅੰਤ ਸੰਗਤ ਹਾਜ਼ਰੀ ਭਰ ਰਹੀ ਹੈ, ਜਿਵੇਂ ਕਿ ਆਪ ਜੀ ਦੇਖ ਸਕਦੇ ਆ। ਹੁਣ ਇੱਕ ਗੱਲ ਹੋਰ ਨਾ, ਬੜਾ ਸੋਸ਼ਲ ਮੀਡੀਆ 'ਤੇ ਲੋਕੀ ਕਹਿੰਦੇ ਆ ਕਿ ਛੋਟੀਆਂ ਜਿੰਦਾਂ ਨਹੀਂ ਕਹਿਣਾ, ਵੱਡੀਆਂ ਜਿੰਦਾਂ ਕਹਿਣਾ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਜੇ ਹੁਣ ਅਸੀਂ ਇਸ ਗੱਲ ਦੀ ਗਹਿਰਾਈ ਦੇ ਵਿੱਚ ਜਾਈਏ, ਜਦੋਂ ਕੋਈ ਛੋਟਾ ਬੱਚਾ ਵੱਡਾ ਕੰਮ ਕਰਦਾ ਆ, ਅਸੀਂ ਉਹਨੂੰ ਸਹਿਲਾਉਂਦੇ ਹਾਂ, ਮਤਲਬ ਤਾਰੀਫ ਕਰਦੇ ਹਾਂ ਕਿ ਛੋਟੀਆਂ ਜਿੰਦਾਂ ਹੀ ਤੇ ਜਜ਼ਬੇ ਦੇਖੋ ਉਹਨਾਂ ਦੇ ਕਿੱਡੇ ਵੱਡੇ ਸੀ। ਹੁਣ ਜੇ ਵੱਡਾ ਬੰਦਾ, ਫੋਰ ਐਗਜ਼ਾਮਪਲ ਮੈਂ ਆਪਣੀ ਲੈਂਦੀ ਹਾਂ, ਹੈ ਨਾ, ਮੈਂ ਜਿਵੇਂ ਹੁਣ ਵੱਡੀ ਹਾਂ, ਮੈਂ ਇੱਕ ਕੀੜੀ ਮਾਰਤੀ ਮਾੜੀ ਜਿਹੀ, ਹੈ ਨਾ, ਮੈਂ ਕਹੂੰਗੀ ਕਿ ਦੇਖੋ ਮੈਂ ਕਿੱਡਾ ਵੱਡਾ ਕੰਮ ਕੀਤਾ ਆ, ਮਤਲਬ that's not okay. ਜਦੋਂ ਅਸੀਂ ਗੱਲ ਕਰਦੇ ਕਿ ਹਾਂ ਵੀ ਹੁਣ ਜਿਵੇਂ ਮੈਂ ਕਿਸੇ ਵੱਡੇ ਜਾਨਵਰ ਨੂੰ ਮਾਰਿਆ ਲੜ ਕੇ ਸ਼ੇਰ ਨਾਲ, ਹੈ ਨਾ, ਕੁਛ ਸ਼ਿਕਾਰ ਕੀਤਾ ਜਾਂ ਇੱਦਾਂ, ਫਿਰ ਉਹ ਚੀਜ਼ ਥੋੜ੍ਹੀ ਵੱਡੀ ਹੁੰਦੀ ਆ। ਇਸ ਕਰਕੇ ਛੋਟੀਆਂ ਜਿੰਦਾਂ ਵੱਡੇ ਸਾਕੇ, ਤੇ ਛੋਟੀਆਂ ਰੂਹਾਂ ਸੀ, ਉਹ ਸਾਲ ਵੀ ਛੋਟੇ ਸੀ, ਉਹਨਾਂ ਦੀ ਉਮਰਾਂ ਵੀ ਛੋਟੀਆਂ ਸੀ ਤੇ ਉਹਨਾਂ ਦੇ ਜਜ਼ਬੇ ਦੇਖੋ ਕਿੱਡੇ ਵੱਡੇ ਸੀ, ਕਿਉਂਕਿ ਅੰਦਰ ਪ੍ਰਤਾਪ ਕਾਹਦਾ ਸੀ? ਬਾਣੀ ਦਾ। ਖੂਨ ਕਾਹਦਾ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਤੇ ਇੰਨਾ ਜਜ਼ਬਾ ਉਹਨਾਂ ਦਾ ਕਿਵੇਂ ਸਟਰੋਂਗ ਹੋਇਆ? ਮਾਤਾ ਗੁਜਰੀ ਜੀ ਜਦੋਂ ਉਹਨਾਂ ਨੂੰ ਇਤਿਹਾਸ ਨਾਲ ਜਾਣੂ ਕਰਵਾਉਂਦੇ ਸੀ। ਤੇ ਜਦੋਂ ਹੁਣ ਜਿੱਦਣ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਣਾ ਸੀ, ਤੇ ਉਸ ਰਾਤ ਪਹਿਲਾਂ ਮਾਤਾ ਗੁਜਰੀ ਨੂੰ ਇਸ ਚੀਜ਼ ਦਾ ਪਤਾ ਸੀ, ਤੇ ਉਹਨਾਂ ਨੇ ਕੀ ਕੀਤਾ, ਸਾਰੀ ਰਾਤ ਬੱਚਿਆਂ ਨੂੰ ਬਾਣੀ ਦਾ ਪ੍ਰਤਾਪ ਦੱਸਿਆ ਇਤਿਹਾਸ ਨਾਲ ਜਾਣੂ ਕਰਾਇਆ ਤਾਂ ਕਿ ਬੱਚੇ ਡਰਨ ਨਾ, ਉਲਟਾ ਉਹਨਾਂ ਦੇ ਵਿੱਚ ਜੋਸ਼ ਆਵੇ। ਤੇ ਜਿਸ ਦਿਨ ਹੁਣ ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣਿਆ ਜਾਣਾ ਸੀ, ਤੇ ਜਦੋਂ ਉਹ ਸਾਨੂੰ ਵੀ ਪਤਾ ਹਨਾ ਅੰਦਰ ਜਾਂਦੇ ਆ ਤੇ ਉਹ ਆਪਣਾ ਸਿਰ ਨਹੀਂ ਝੁਕਾਉਂਦੇ, ਪਹਿਲਾਂ ਉਹ ਆਪਣੇ ਪੈਰ ਰੱਖਦੇ ਤੇ ਉਹਦਾ ਹੰਕਾਰ ਤੋੜਦੇ ਆ
ਤੇ ਗੱਜ ਕੇ ਜੈਕਾਰੇ ਗਜਾ ਕੇ ਨੀਹਾਂ ਦੇ ਵਿੱਚ ਖੜ੍ਹਦੇ ਨੇ।
ਹੁਣ ਜਦੋਂ ਮੁਗਲਾਂ ਨੂੰ ਪਤਾ ਲੱਗਾ ਕਿ ਬਾਬਾ ਮੋਤੀ ਰਾਮ ਮਹਿਰਾ ਨੇ ਛੋਟੇ ਬੱਚਿਆਂ ਨੂੰ ਦੁੱਧ ਪਿਲਾਇਆ ਇੰਨੀ ਠੰਡ ਦੇ ਵਿੱਚ, ਤੇ ਉਹਨਾਂ ਨੇ ਕੀਤਾ, ਉਹਨਾਂ ਦਾ ਸਾਰਾ ਪਰਿਵਾਰ ਸ਼ਹੀਦ ਕਰ ਦਿੱਤਾ ਗਿਆ। ਛੋਟੇ ਬੱਚਿਆਂ ਨੂੰ ਕੋਹਲੂ ਦੇ ਵਿੱਚ ਪੀਸ ਦਿੱਤਾ ਗਿਆ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਜੋਤੀ ਸਰੂਪ। ਇੱਥੇ ਅੱਜ ਸਮਾਗਮ ਹੈ, ਜਿਸ ਨੂੰ ਸਭ ਤੋਂ ਮਹਿੰਗਾ ਸਥਾਨ ਕਿਹਾ ਜਾਂਦਾ ਆ। ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ ਤੇ ਉਹਨਾਂ ਦਾ ਅੰਤਿਮ ਸੰਸਕਾਰ ਲਈ ਕੋਈ ਵੀ ਅੱਗੇ ਨਹੀਂ ਹੋ ਰਿਹਾ ਸੀ। ਫਿਰ ਭਾਈ ਟੋਡਰਮਲ ਜੀ ਅੱਗੇ ਹੋਏ। ਵਜ਼ੀਰ ਖਾਨ ਨੇ ਸ਼ਰਤ ਰੱਖੀ ਕਿ ਜਿੰਨੀ ਕੁ ਜਗ੍ਹਾ ਚਾਹੀਦੀ ਆ ਉਹਦੇ ਉੱਤੇ ਸੋਨੇ ਦੀ ਮੋਹਰਾਂ ਵਿਛਾ ਕੇ ਉਹਨੂੰ ਦਿੱਤੀਆਂ ਜਾਣ। ਪਰ ਜਦੋਂ ਉਹਨੂੰ ਪਤਾ ਲੱਗਾ ਕਿ ਟੋਡਰਮਲ ਜੀ ਬਹੁਤ ਹੀ ਅਮੀਰ ਨੇ, ਫਿਰ ਉਹ ਬੇਈਮਾਨ ਹੋ ਗਿਆ ਤੇ ਉਸਦੀ ਨੀਤ ਵੀ ਬੇਈਮਾਨ ਹੋ ਗਈ। ਤੇ ਫਿਰ ਉਸਨੇ ਕਿਹਾ ਕਿ ਵਿਛਾ ਕੇ ਨਹੀਂ, ਜਿੰਨੀ ਜਗ੍ਹਾ ਚਾਹੀਦੀ ਆ ਮੋਹਰਾਂ ਖੜ੍ਹੀਆਂ ਕਰਕੇ ਦਿੱਤੀ ਜਾਵੇ। ਫਿਰ ਭਾਈ ਟੋਡਰਮਲ ਜੀ ਨੇ ਵਜ਼ੀਰ ਖਾਨ ਕੋਲੋਂ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਲਈ, ਜਿਸ ਜਗ੍ਹਾ 'ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਮ ਨਾ ਕੀਜੈ। ਪਹਿਲਾ ਮਰਨ ਕਬੂਲ ਹੈ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੈ ਪਾਸ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ।
ਦੋ ਦੋ ਜੋੜਿਆਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਵਾਰ ਦਿੱਤੇ, ਸਿਰਫ ਤੇ ਸਿਰਫ ਇੱਕ ਧਰਮ ਦੇ ਖਾਤਰ। ਤੇ ਅੱਜ ਕੁਝ ਲੋਕ ਕੁਝ ਚੰਦ ਪੈਸਿਆਂ ਲਈ ਆਪਣਾ ਈਮਾਨ ਤੱਕ ਵੇਚ ਦਿੰਦੇ ਨੇ।
ਅਸੀਂ ਜੀ ਹੁਣ ਦੋਨਾਂ ਸਥਾਨਾਂ 'ਤੇ ਦਰਸ਼ਨ ਕਰ ਲਏ ਤੇ ਅਸੀਂ ਜਾ ਰਹੇ ਹਾਂ ਵਾਪਸੀ।
ਪਹਿਲਾਂ ਅਸੀਂ ਪ੍ਰਸ਼ਾਦਾ ਛਕਾਂਗੇ, ਪ੍ਰਸ਼ਾਦਾ ਛਕਣ ਤੋਂ ਉਪਰੰਤ ਫਿਰ ਅਸੀਂ ਜਾਵਾਂਗੇ ਰੂਮ ਦੇ ਵਿੱਚ। ਤੇ ਇੱਥੇ ਸਾਡੇ ਨਾਲ ਫੇਰ ਤੋਂ ਜਿਵੇਂ ਕਲੋਲਾਂ ਹੋ ਹੀ ਜਾ ਰਹੀਆਂ ਆ, ਇੱਥੇ ਵੀ ਹੋ ਗਈ। ਅਸੀਂ ਜੋੜੇ ਜਮ੍ਹਾਂ ਕਰਾ ਕੇ ਗਏ ਸੀ ਅੰਦਰ, ਤੇ ਉਹਨਾਂ ਨੇ ਕੀ ਕੀਤਾ, ਅਸੀਂ ਪੰਜ ਜਣੇ ਸੀ ਤੇ ਸਾਡੇ ਪੰਜਾਂ ਦੇ ਨਾ ਇੱਕ ਇੱਕ ਜੋੜਾ ਦੇ ਦਿੱਤਾ ਤੇ ਕਹਿੰਦੇ ਕਿ ਦੂਸਰਾ ਪੇਅਰ ਇਹਦਾ ਹੈਗਾ ਹੀ ਨਹੀਂ ਆ ਅੰਦਰ। ਫਿਰ ਜਿਹੜਾ ਸਾਡੇ ਨਾਲ ਇੱਕ ਮੁੰਡਾ ਸੀ, ਅਸੀਂ ਉਹਨੂੰ ਅੰਦਰ ਭੇਜਿਆ ਕਿ ਬਈ ਜਾ ਇੱਕ ਇੱਕ ਇਹਨਾਂ ਸਾਰਿਆਂ ਦੇ ਨਾਲ ਦੇ ਜੋੜੇ ਲੈ ਕੇ ਆ। ਫਿਰ ਉਹ ਲੱਭ ਕੇ ਅੰਦਰੋਂ ਤੇ ਲੈ ਕੇ ਆਇਆ। ਹੁਣ ਸੰਗਤ ਜੀ, ਸਾਨੂੰ ਦਿਓ ਇਜਾਜ਼ਤ ਵਲੋਗ ਦੀ ਸਮਾਪਤੀ ਕਰਨ ਦੀ। ਉਮੀਦ ਹੈ ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਕਮੈਂਟ ਕਰਕੇ ਆਪਣੇ ਵਿਊਜ਼ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਨੂੰ ਵੀ ਮੋਟੀਵੇਸ਼ਨ ਮਿਲ ਸਕੇ, ਜੇ ਕੋਈ ਕਮੀ ਪੇਸ਼ੀ ਹੋਏ ਤੇ ਅਸੀਂ ਉਹਨੂੰ ਪੂਰਾ ਕਰ ਸਕੀਏ। ਇਸ ਤੋਂ ਉਪਰੰਤ ਜੋ ਦੋ ਵਲੋਗ ਆ ਰਹੇ ਨੇ, ਉਹ ਸਥਾਨਾਂ ਬਾਰੇ, ਟੋਡਰਮੱਲ ਜੀ ਦੀ ਹਵੇਲੀ ਬਾਰੇ ਤੇ ਸਭ ਨੇ ਸੁਣਿਆ ਹੋਊਗਾ, ਲੇਕਿਨ ਜੋ ਦੂਸਰਾ ਸਥਾਨ ਆ ਉਹਦੇ ਬਾਰੇ ਕੋਈ ਜਾਣੂ ਨਹੀਂ ਆ, ਜੋ ਕਿ ਅਗਲੇ ਵਲੋਗ ਦੇ ਵਿੱਚ ਕਰਾਇਆ ਜਾਏਗਾ। ਤੇ ਵਲੋਗ ਵੇਖਣਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ, ਮਹਾਰਾਜ ਬਹੁਤ ਬੇਅੰਤ ਨੇ।